ਭਿਆਨਕ ਐਕਸੀਡੈਂਟ ਦੀ ਲਾਈਵ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਅ, ਗੱਡੀ ਤੇ ਟਰੈਕਟਰ ਵਿਚਾਲੇ ਇਹ ਭਿਆਨਕ ਜ਼ੋਰਦਾਰ ਟੱਕਰ ਹੋਈ ਹੈ ਔਰ ਇਸ ਹਾਦਸੇ ਦੌਰਾਨ ਟਰੈਕਟਰ ਚਾਲਕ ਦੀ ਮੌਕੇ ਤੇ ਹੀ ਜਾਨ ਚਲੀ ਗਈ। ਤਾਂ ਇਹ ਵੀਡੀਓ ਜਿਹੜੀ ਹੈ ਅ, ਗੱਡੀ ਚਾਲਕ ਵੱਲੋਂ ਬਣਾਈ ਗਈ ਜਦੋਂ ਉਹ ਇਸ ਰੋਡ ਤੋਂ ਲੰਘ ਰਹੇ ਸੀ ਔਰ ਅਜਨਾਲਾ ਅ, ਦੇ ਨੇੜੇ ਦੱਸ ਦਈਏ ਕਿ ਅ, ਧੂਸੀ ਬੰਨ ਨੂੰ ਅ, ਬੰਨਣ ਤੋਂ ਬਾਅਦ ਵਿਅਕਤੀ ਜਿਹੜਾ ਹੈ ਟਰੈਕਟਰ ਤੇ ਸਵਾਰ ਹੋ ਕੇ ਵਾਪਸ ਅੰਮ੍ਰਿਤਸਰ ਵੱਲ ਜਾ ਰਿਹਾ ਸੀ ਔਰ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ। ਹਲਕਾ ਮਜੀਠਾ ਅ, ਦੇ ਸੋਈ ਕਲਾ ਦੇ ਨਜ਼ਦੀਕ ਤੇਜ਼ ਰਫ਼ਤਾਰ ਗੱਡੀ ਦੀ ਟਰੈਕਟਰ ਦੇ ਨਾਲ ਭਿਆਨਕ ਟੱਕਰ ਹੋਈ ਔਰ ਇਸ ਟੱਕਰ ਦੇ ਦੌਰਾਨ, ਯਾਨੀ ਕਿ ਇਸ ਹਾਦਸੇ ਦੇ ਦੌਰਾਨ ਵਿਅਕਤੀ ਦੀ ਜਾਨ ਚਲੀ ਗਈ ਹੈ, ਟਰੈਕਟਰ ਚਾਲਕ ਦੀ ਜਾਨ ਚਲੀ ਗਈ ਹੈ। ਮ੍ਰਿਤਕ ਦੀ ਪਛਾਣ ਮੰਗਲ ਸਿੰਘ ਵਜੋਂ ਹੋਈ ਹੈ ਔਰ ਦੇਖ ਸਕਦੇ ਹੋ ਕਿ ਇਸ ਹਾਦਸੇ ਦੀਆਂ ਤਸਵੀਰਾਂ ਅ, ਜਿੱਥੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਯਾਨੀ ਕਿ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ ਕਿ ਗੱਡੀ ਦੀ ਸਿੱਧੀ ਜਿਹੜੀ ਟੱਕਰ ਹੈ ਉਹ ਟਰੈਕਟਰ ਦੇ ਨਾਲ ਹੋਈ ਔਰ ਇੱਕ ਵਿਅਕਤੀ ਜਿਹੜਾ ਇਸ ਰੋਡ ਤੋਂ ਲੰਘ ਰਿਹਾ ਸੀ, ਉਸ ਵਿਅਕਤੀ ਵੱਲੋਂ ਵੀਡੀਓ ਜਿਹੜੀ ਹੈ ਅ, ਬਣਾਈ ਜਾ ਰਹੀ ਸੀ ਔਰ ਇਹ ਜਿਹੜਾ ਹਾਦਸਾ ਹੈ ਉਨ ਉਹਨਾਂ ਅ, ਤਸਵੀਰਾਂ ਦੇ ਵਿੱਚ ਕੈਦ ਹੋਏ, ਯਾਨੀ ਕਿ ਉਸ ਮੋਬਾਈਲ ਫੋਨ ਦੇ ਵਿੱਚ ਕੈਦ ਹੋਇਆ ਜਿਸ ਮੋਬਾਈਲ ਤੋਂ ਵੀਡੀਓ ਬਣਾਈ ਜਾ ਰਹੀ ਸੀ। ਤਾਂ ਇਹ ਹਾਦਸੇ ਦੀ ਤੁਹਾਡੇ ਨਾਲ ਲਾਈਵ ਵੀਡੀਓ ਸਾਂਝੀ ਕਰ ਰਹੇ ਹਾਂ ਔਰ ਇਸ ਹਾਦਸੇ ਅ, ਦੀ ਜੇਕਰ ਗੱਲ ਕਰ ਲਈਏ ਤਾਂ ਹਾਦਸਾ ਜਦੋਂ ਵਾਪਰਿਆ ਤਾਂ ਗੱਡੀ ਦੇ ਪਰਖੱਚੇ ਉੱਡ ਗਏ, ਗੱਡੀ ਦਾ ਵੀ ਵੱਡਾ ਨੁਕਸਾਨ ਹੋਇਆ, ਸ਼ੀਸ਼ੇ ਤੱਕ ਟੁੱਟ ਗਏ ਔਰ ਇਸ ਹਾਦਸੇ ਦੌਰਾਨ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਜਿਸ ਦੀ ਪਛਾਣ ਮੰਗਲ ਸਿੰਘ ਵਜੋਂ ਹੋਈ ਹੈ। ਤਾਂ ਤੁਸੀਂ ਬੰਨ ਨੂੰ ਬੰਨਣ ਤੋਂ ਬਾਅਦ, ਯਾਨੀ ਕਿ ਜਿਹੜਾ ਧੂਸੀ ਬੰਨ ਹੈ ਉਸ ਦੀ ਅ, ਸੇਵਾ ਚੱਲ ਰਹੀ ਹੈ ਔਰ ਸੇਵਾ ਕਰਨ ਤੋਂ ਬਾਅਦ ਅ, ਜਿਹੜਾ ਟਰੈਕਟਰ ਚਾਲਕ ਹੈ ਮੰਗਲ ਸਿੰਘ, ਉਹ ਸੇਵਾ ਕਰਕੇ ਟਰੈਕਟਰ ਤੇ ਹੀ ਵਾਪਸ ਅੰਮ੍ਰਿਤਸਰ ਵੱਲ ਜਾ ਰਿਹਾ ਸੀ ਔਰ ਰਸਤੇ ਦੇ ਵਿੱਚ, ਯਾਨੀ ਕਿ ਹਲਕਾ ਮਜੀਠਾ ਦੇ ਸੋਇਆ ਕਲਾ ਦੇ ਨਜ਼ਦੀਕ ਇਹ ਹਾਦਸਾ ਵਾਪਰ ਗਿਆ ਔਰ ਇਸ ਹਾਦਸੇ ਦੌਰਾਨ ਵਿਅਕਤੀ ਦੀ ਜਿਹੜੀ ਜਾਨ ਹੈ ਉਹ ਚਲੀ ਗਈ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਅਕਤੀ ਦੀ ਜਾਨ ਚਲੀ ਗਈ ਹੈ ਜਿਸ ਦੀ ਪਛਾਣ ਮੰਗਲ ਸਿੰਘ ਵਜੋਂ ਹੋਈ ਹੈ। ਤਾਂ ਜਿਹੜੀ ਅ, ਗੱਡੀ ਦੇ ਵਿੱਚ ਇਹ ਬੈਠ ਕੇ ਵੀਡੀਓ ਬਣਾਈ ਗਈ, ਯਾਨੀ ਕਿ ਇਸ ਹਾਦਸੇ ਦੀ ਵੀਡੀਓ ਬਣਾਈ ਗਈ, ਉਹ ਕੈਮਰੇ ਦੇ ਵਿੱਚ ਵੀਡੀਓ ਕੈਦ ਹੋਈ ਔਰ ਬਕਾਇਦਾ ਤੁਹਾਡੇ ਨਾਲ ਅਸੀਂ ਅ, ਮੌਕੇ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਹੁਣ ਤੁਹਾਨੂੰ ਸਿੱਧਾ ਇਸ ਵੀਡੀਓ ਵੱਲ ਲੈ ਚੱਲਦੇ ਹਾਂ।
ਜੀ ਪ੍ਰਿੰਟ ਦਾ ਗਾਣਾ ਸੱਤਰ ਲੱਗਾ, ਆਵਾਜ਼ ਤੇ ਕਰੋ। ਜੀ ਪ੍ਰਿੰਟ ਦਾ ਗਾਣਾ ਸੱਤਰ ਲੱਗਾ, ਆਵਾਜ਼ ਤੇ ਕਰੋ। ਜੀ ਪ੍ਰਿੰਟ ਦਾ ਗਾਣਾ ਸੱਤਰ ਲੱਗਾ, ਆਵਾਜ਼ ਤੇ ਕਰੋ। ਜੀ ਪ੍ਰਿੰਟ ਦਾ ਗਾਣਾ ਸੱਤਰ ਲੱਗਾ, ਆਵਾਜ਼ ਤੇ ਕਰੋ।